ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਮੈਂ ਖੜਾ ਦੁਸ਼ਹਿਰਾ ਗਰਾਊਂਡ ਆ, ਇਹ ਮੇਰੇ ਨਾਲ ਖੜਾ ਮੇਰਾ ਭਰਾ ਕਰਮਾ। ਇਹਨੇ ਹੁਣੇ ਪਿੱਛੇ ਜੇ ਸਾਡੇ ਨਾਲ ਅਕਾਲੀ ਦਲ ਜੁਆਇਨ ਕੀਤਾ, ਸ਼੍ਰੋਮਣੀ ਅਕਾਲੀ ਦਲ ਬਾਦਲ। ਅਸੀਂ ਮਾਨਯੋਗ ਸੁਖਬੀਰ ਸਿੰਘ ਬਾਦਲ ਜੀ ਦੀ, ਐਨ ਕੇ ਸ਼ਰਮਾ ਜੀ ਦੀ ਤੇ ਪਰਮਿੰਦਰ ਸੁਹਾਣਾ ਜੀ ਦੀ ਰਹਿਨੁਮਾਈ ਹੇਠ ਜੁਆਇਨ ਕੀਤਾ ਸੀ। ਪਰ ਉਸ ਤੋਂ ਬਾਅਦ ਅਸੀਂ ਧਰਨੇ ਵੀ ਲਾਏ ਕਿਉਂਕਿ ਸ਼ਹਿਰ ਦਾ ਕੋਈ ਵਿਕਾਸ ਨਹੀਂ ਹੋ ਰਿਹਾ। ਸਾਡੇ ਧਰਨਿਆਂ ਤੋਂ ਤੇ ਸਾਡੀਆਂ ਮੰਗਾਂ ਤੋਂ ਇੰਨੇ ਕੁ ਪਰੇਸ਼ਾਨ ਹੋ ਗਏ ਨੇ, ਇੰਨੇ ਕੁ ਫਰਸਟ੍ਰੇਟ ਹੋ ਗਏ ਨੇ ਸਾਡੇ ਮਾਨਯੋਗ ਐਮਐਲਏ ਸਾਹਿਬ ਹਲਕੇ ਦੇ, ਕਿ ਉਹਨਾਂ ਵੱਲੋਂ ਅੱਜ ਇੱਕ ਕੋਝੀ ਹਰਕਤ ਕੀਤੀ ਗਈ, ਬੜੀ ਨੀਚ ਹਰਕਤ ਜਿਹਨੂੰ ਕਹਿੰਦੇ ਨੇ, ਕਿ ਸਾਡਾ ਇਹ ਭਰਾ ਕਰਮਾ ਹੈ, ਇਹਦੇ ਨਗਰ ਕੌਂਸਲ ਦੇ ਅਧਿਕਾਰੀ ਭੇਜ ਕੇ ਬਿਨਾਂ ਕਿਸੇ ਨੋਟਿਸ ਤੋਂ, ਬਿਨਾਂ ਕੋਈ ਚੇਤਾਵਨੀ ਦਿੱਤੇ ਆ ਕੇ ਇੱਥੇ ਸਮਾਨ ਚੱਕਣ ਲੱਗ ਗਏ। ਜਦੋਂ ਕਿ ਮ- ਮਾਨਯੋਗ ਐਸਡੀਐਮ ਸਾਹਿਬ ਦੇ ਲਾਂਡਰਾ ਰੋਡ ਦੇ ਆਰਡਰ ਨੇ ਸਾਲ ਪਹਿਲਾਂ ਦੇ, ਉਹ ਹਜੇ ਤੱਕ ਇੰਪਲੀਮੈਂਟ ਨਹੀਂ ਹੋਏ ਇਹਨਾਂ ਤੋਂ। ਪਰ ਅੱਜ ਜਿਹੜੀ ਇਹ ਕੋਝੀ ਹਰਕਤ ਕੀਤੀ, ਬਦਲਾਖੋਰੀ ਦੀ ਨੀਤੀ ਨਾਲ ਤੁਸੀਂ ਜਿਹੜਾ ਚੱਲ ਰਹੇ ਹੋ ਐਮਐਲਏ ਸਾਹਿਬ, ਤੁਸੀਂ ਐ ਕਾਮਯਾਬ ਨਹੀਂ ਹੋਣਾ, ਤੁਸੀਂ ਸਾਨੂੰ ਦਬਾ ਨਹੀਂ ਸਕਦੇ। ਠੀਕ ਆ, ਕੰਮ ਤੁਸੀਂ ਕਰ ਨਹੀਂ ਰਹੇ। ਆ ਜਿਹੜੀਆਂ ਕੋਝੀਆਂ ਹਰਕਤਾਂ ਨੇ, ਸਮਾਨ ਚੱਕ ਲਿਆ ਜੀ, ਟਾਰਗੇਟ ਕਰ ਲਿਆ ਅਕਾਲੀ ਦਲ ਦੇ ਵਰਕਰਾਂ ਨੂੰ ਕੱਲ ਹਨਾ, ਇਹ ਇਹ ਤੁਹਾਨੂੰ ਬਹੁਤ ਮਹਿੰਗਾ ਪੈਣਾ। ਜਿਹੜੇ ਤੁਸੀਂ ਆਪਣੇ ਇੱਥੇ ਲੋਕਲ ਜਿਹੜੇ ਤੁਹਾਡੇ ਅ, ਲਾਏ ਹੋਏ ਆ ਨਾ, ਜਿਹੜੇ ਤੁਸੀਂ ਵਰਕਰ ਆ ਚਾਹੇ ਨੁਮਾਇੰਦੇ ਤੁਸੀਂ ਕੋਈ ਵੀ ਲਾਏ ਹੋਏ ਆ, ਉਹਨਾਂ ਦੇ ਕਹੇ ਤੇ ਜੋ ਤੁਸੀਂ ਚੱਲ ਰਹੇ ਹੋ, ਠੀਕ ਹੈ, ਇਹ ਤੁਹਾਨੂੰ ਤੇ ਤੁਹਾਡੇ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਇਹ ਇਹਦਾ ਜਿਹੜਾ ਡਬਲ ਕਰਕੇ ਮੋੜਾਂਗੇ, ਇਹ ਮੇਰਾ ਵਾਅਦਾ ਤੁਹਾਡੇ ਨਾਲ। ਜੇ ਨਾ ਤੁਹਾਡੇ ਜਿਹੜੇ ਇੰਸਪੈਕਟਰ, ਜਿਹੜੇ ਅਫਸਰ ਇੱਥੇ ਆਏ ਆ, ਮੈਂ ਇਹਨਾਂ ਨੂੰ ਵੀ ਚੇਤਾਵਨੀ ਦਿੰਦਾ ਬਾਈ ਜੀ, ਸਰਕਾਰਾਂ ਸਦਾ ਨਹੀਂ ਰਹਿਣੀਆਂ ਹੈਗੀਆਂ ਤੇ ਅਸੀਂ ਉਹਨਾਂ ਚੋਂ ਨਹੀਂ ਹੈਗੇ ਵੀ ਭੁੱਲ ਜਾਂਗੇ, ਤੁਹਾਡਾ ਜਵਾਬ ਜ਼ਰੂਰ ਦੇਵਾਂਗੇ। ਤੇ ਇੱਕ ਗੱਲ ਹੋਰ ਯਾਦ ਰੱਖਿਓ ਵੀ ਨਾ, ਇਹ ਜਿਹੜੀ ਗੱਲ ਹੈ, ਇੱਕ ਵਾਰ ਪਹਿਲਾਂ ਵੀ ਤੁਹਾਡੇ ਇੰਸਪੈਕਟਰਾਂ ਨੇ ਤੇ ਉਹ ਦੋ ਤਿੰਨ ਅਫਸਰਾਂ ਤੇ ਪਰਚਾ ਹੋਇਆ ਸੀਗਾ ਨਗਰ ਕੌਂਸਲ, ਘਰੇ ਆ ਆ ਕੇ ਨਾ ਬੰਦੇ ਵਿੱਚ ਪਾ ਕੇ ਮੇਰੀਆਂ ਮਿੰਨਤਾਂ ਕਰਦੇ ਸੀ ਵੀ ਬਾਈ ਜੀ ਬਖਸ਼ ਦੇ, ਠੀਕ ਹੈ। ਪਰ ਹੁਣ ਤੁਸੀਂ ਆਪ ਦਾ ਹਿਸਾਬ ਲਾ ਲਿਓ ਜਿਹੜੇ ਤੁਸੀਂ ਅਫਸਰ ਹੋ, ਠੀਕ ਹੈ, ਤੁਹਾਨੂੰ ਬਖਸ਼ਣਾ ਨਹੀਂ, ਨਾ ਸਾਡੇ ਕੋਲ ਬਖਸ਼ਣ ਵਾਲਾ ਖਾਨਾ ਹੈ।
ਬਾਈ ਜੀ, ਕਾਹਦਾ ਕੰਮ ਕੰਮ ਹੈ ਜੀ?
ਇਹ ਬਾਈ ਜੀ ਫਾਸਟ ਫੂਡ ਦਾ ਕੰਮ ਹੈ, ਬਿਲਕੁਲ ਸਾਈਡ ਤੇ ਹੈਗਾ। ਜਦੋਂ ਕਿ ਜਿਹੜਾ ਸ਼ਹਿਰ ਦੇ ਵਿੱਚ ਕਬਜ਼ੇ ਹੋ ਰੱਖੇ ਨੇ, ਇਨਕਰੋਚਮੈਂਟਾਂ ਹੋ ਰੱਖੀਆਂ, ਐਸਡੀਐਮ ਸਾਹਿਬ ਦੇ ਆਰਡਰ ਹੈ, ਉਹ ਤੁਹਾਡੇ ਤੋਂ ਕੰਮ ਨਹੀਂ ਹੁੰਦਾ। ਤੁਹਾਡੇ ਤੋਂ ਸੜਕਾਂ ਚੌੜੀਆਂ ਨਹੀਂ ਹੋ ਰਹੀਆਂ, ਤੁਹਾਡੇ ਤੋਂ ਜਿੱਥੇ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ, ਵਾਰਦਾਤਾਂ ਹੋ ਰਹੀਆਂ ਥਾਂ ਥਾਂ, ਤੁਹਾਡੇ ਤੋਂ ਉਹ ਨਹੀਂ ਕੰਟਰੋਲ ਹੋ ਰਿਹਾ। ਤੁਸੀਂ ਕੀ- ਕੀ ਚਾਹੁੰਦੇ ਹੋ? ਤੁਸੀਂ ਆਹ ਕੋਝੀ ਹਰਕਤ ਸਾਡੇ ਨਾਲ ਸਿੱਧਮ ਸਿੱਧਾ ਜਦੋਂ ਮਰਜ਼ੀ ਬਹਿਸ ਕਰ ਲਓ, ਆ ਕੋਝੀਆਂ ਹਰਕਤਾਂ ਨਾ ਕਰੋ। ਤੁਸੀਂ ਇੱਕ ਪਰਸਨਲ ਅਕਾਲੀ ਦਲ ਬਾਦਲ ਦੇ ਵਰਕਰ ਨੂੰ ਟਾਰਗੇਟ ਕਰ ਰਹੇ ਹੋ। ਅਸੀਂ ਤਾਂ ਇਦਾਂ ਹੀ ਕੰਮ ਕਰਨਾ ਹੈ, ਤੁਸੀਂ ਲੋਕਾਂ ਨੇ ਨਹੀਂ ਕੰਮ ਕਰਨੇ ਤੇ ਅਸੀਂ ਤਾਂ ਕਰਾਂਗੇ। ਅਸੀਂ ਤਾਂ ਤੁਹਾਨੂੰ ਠੀਕ ਆ ਚੁਭਦੇ ਆ, ਤੁਹਾਨੂੰ ਚੁਭਣਗੇ, ਕੋਈ ਗੱਲ ਨਹੀਂ। ਪਰ ਮੈਂ ਇੱਕ ਵਾਰ ਫੇਰ ਬੇਨਤੀ ਕਰਦਾ ਵੀ ਆ ਕੋਝੀਆਂ ਹਰਕਤਾਂ ਬੰਦ ਕਰੋ। ਜਦੋਂ ਮੋੜਾ ਮੁੜਨਾ ਤੁਹਾਡੇ ਤੋਂ ਸਾਂਭਿਆ ਨਹੀਂ ਜਾਣਾ, ਸਰਕਾਰਾਂ ਸਦਾ ਨਹੀਂ ਰਹਿਣੀਆਂ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ, ਇਹ ਅਗਲੀ ਵਾਰ ਸਰਕਾਰ ਜ਼ਰੂਰ ਬਦਲਣੀ ਹੈ ਤੇ ਤੁਹਾਨੂੰ ਉਦੋਂ ਦੱਸਾਂਗੇ ਕਿ ਕੀ ਭਾਅ ਵਿਕਦੀ ਹੈ।
ਦਿੱਤੀ, ਐਸਡੀਐਮ ਨੂੰ ਮੈਂ ਦਿੱਤੀ, ਡੀਸੀ ਸਾਹਿਬ ਨੂੰ ਮੈਂ ਦਿੱਤੀ, ਡਾਇਰੈਕਟਰ ਨੂੰ ਮੈਂ ਦਿੱਤੀ। ਸਭ ਪੈਸੇ ਦਾ ਮਾਮਲਾ ਬਾਈ ਜੀ। ਮੈਂ ਹੁਣ ਹਾਈ ਕੋਰਟ 'ਚ ਐਪਲੀਕੇਸ਼ਨ ਲਾਈ ਵੀ ਆ, ਉਹਦਾ ਜਵਾਬ ਮੈਂ ਇਹਨਾਂ ਦਾ ਮੰਗਣਾ ਹੈ।
ਹੁਣ ਇੱਥੇ ਕਿਆ ਮਸਲਾ ਹੋਇਆ ਜਿਹੜਾ ਅੱਜ ਕਿਆ ਮਸਲਾ?
ਇੱਥੇ ਤਾਂ ਬਾਈ ਨਜਾਇਜ਼ ਸਮਾਨ ਚੱਕ ਰਹੇ ਆ।
ਰੋਡ ਤੇ ਨਹੀਂ ਹੈ, ਕੁਝ ਨਹੀਂ ਹੈ, ਅੰਦਰ ਲੱਗਿਆ ਵਾ ਸਮਾਨ ਹੈ। ਧੱਕੇ ਦੇ ਬਾਈ ਨੇ ਅਕਾਲੀ ਦਲ ਜੁਆਇਨ ਕਰਿਆ ਤਾਂ ਪਾਰਟੀਬਾਜ਼ੀ ਦੀ ਖੁੰਦਕ ਹੈ, ਪੋਲੀਟੀਕਲੀ, ਹੋਰ ਕੁਝ ਨਹੀਂ ਹੈ।
ਉਹ ਚੱਕਣ ਆਇਆ ਸਮਾਨ। ਦੇਖੋ, ਰੋਡ ਤੇ ਨਹੀਂ ਹੈ।
ਠੀਕ ਹੈ।
ਇਹ ਇਹਦਾ ਪ੍ਰੀਮਿਸ ਜਿਹੜਾ ਹੈਗਾ, ਇਹ ਸਾਰਾ ਏਰੀਆ ਜਿਹੜਾ ਇਹ ਦੁਸ਼ਹਿਰਾ ਗਰਾਊਂਡ ਦਾ ਏ, ਕੋਈ ਰੋਡ ਨਹੀਂ ਹੈ, ਕੁਝ ਨਹੀਂ ਹੈ। ਧੱਕਾ ਜੀ, ਨਜਾਇਜ਼ ਧੱਕਾ ਹੈ।
ਕਰੋਨਾ ਵੇਲੇ ਇੰਨੀ ਪਬਲਿਕ ਪਰੇਸ਼ਾਨ ਹੋਈ ਹੈ, ਇਹਨਾਂ ਨੂੰ ਕੋਈ ਸਮਝ ਨਹੀਂ ਆਈ ਕਰੋਨਾ ਵੇਲੇ ਰੋਜੀ ਰੋ- ਰੋਜੀ ਰੋਟੀ ਦਾ ਕਮਾਣੀ ਹੈ ਨਾ।
ਸਾਰੀ ਲਾਂਡਰਾ ਰੋਡ ਤੇ ਵੜ ਕੇ ਦੇਖੋ, ਪੰਜ ਪੰਜ ਫੁੱਟ ਦੇ ਟੋਏ, ਉਹ ਤਾਂ ਦਿਖਦੇ ਨਹੀਂ ਗਗਨਮਾਨ ਨੂੰ।
ਕਰੋਨਾ ਵੇਲੇ ਤਾਂ ਇਹਨਾਂ ਨੂੰ ਤਨਖਾਹ ਮਿਲਦੀ ਰਹੀ, ਸਾਨੂੰ ਨਹੀਂ, ਪਬਲਿਕ ਨੂੰ ਨਹੀਂ ਮਿਲੇ, ਦੁਕਾਨਾਂ ਬੰਦ ਰਹੀਆਂ। ਹੁਣ ਇਹ ਸਮਾਨ ਚੱਕਣ ਆ ਗਏ।
ਸਾਰੇ ਸ਼ਹਿਰ ਦੇ ਵਿੱਚ ਪਾਣੀ ਭਰਿਆ ਹੋਇਆ ਏ, ਇਹਨਾਂ ਨੂੰ ਉਹ ਨਹੀਂ ਕੁਝ ਵੀ ਦਿਖਦਾ। ਗੈਰ ਉਸਾਰੀਆਂ ਹੋ ਰਹੀਆਂ, ਉਹ ਨਹੀਂ ਕੋਈ ਵੀ ਇਹਨਾਂ ਨੂੰ ਦਿਖਦੀਆਂ।
ਖੱਡੇ ਖੱਡੇ ਹੋਏ ਉਹਨੇ ਇੰਨੇ।
ਕਮੇਟੀ ਨੂੰ ਇੱਕ ਫੂਡ ਕੈਸਲ ਕਾਊਂਟਰ ਮੇਰਾ ਜਾਣ ਕੇ ਦਿਖਦਾ ਏ। ਔਰ
ਇਹ ਕਾਹ ਤੋਂ ਤੁਹਾਡੇ ਉੱਪਰ ਕਾਹ ਤੇ ਟਾਰਗੇਟ ਕਰਿਆ ਗਿਆ?
ਪੈਸੇ ਮੰਗਦੇ ਜੀ, ਲੱਖ ਰੁਪਏ ਹੁਣ ਦੇ ਦਈਏ, ਸਾਲੇ ਲੈਂਟਰ ਪਵਾ ਦੂੰਗੇ ਉਰੇ।
ਸਰ, ਮੈਂ ਕੁਝ ਦਿਨ ਪਹਿਲਾਂ ਹੀ ਅਕਾਲੀ ਦਲ ਜੁਆਇਨ ਕੀਤਾ ਏ, ਉਹਦੇ ਚੱਕਰਾਂ ਵਿੱਚ ਇਹ ਮੇਰੇ ਨਾਲ ਰੱਖਣ ਲੱਗੇ ਖੁੰਦਕ। ਹੁਣ ਕਦੀ ਮੈਨੂੰ ਸਰ ਕਮੇਟੀ ਦੇ ਪ੍ਰਧਾਨ ਅੰਜੂ ਚੰਦਰਾ ਹੋਰ ਗਗਨ ਅਨਮੋਲ ਆਮ ਆਦਮੀ ਪਾਰਟੀ ਤੋਂ, ਇਹਨਾਂ ਨੇ ਹੁਣ ਸਪੈਸ਼ਲ ਮੈਨੂੰ ਟਾਰਗੇਟ ਕਰਨਾ ਸ਼ੁਰੂ ਕਰਤੇ ਆ ਬਈ ਸਾਡੇ ਕੋਈ ਖਿਲਾਫ ਬੋਲੂਗਾ।
ਕੌਣ ਕੌਣ ਰੱਖ ਰਿਹਾ ਖੁੰਦਕ, ਕੌਣ ਰੱਖ ਰਿਹਾ?
ਅਸੀਂ ਜਦੋਂ ਲੋਕਾਂ ਦੇ ਦਰਦ ਅਸੀਂ ਪਬਲਿਕ ਦੇ ਅੱਗੇ ਰੱਖਦੇ ਆ, ਕਿਤੇ ਟੋਏ ਭਰਾਤੇ, ਕਿਤੇ ਪਾਣੀ ਦੀ ਸਮੱਸਿਆ ਹੁੰਦੀ ਹੈ, ਪਾਣੀ ਖੜਿਆ ਏ, ਉੱਥੇ ਅਸੀਂ ਜਾ ਕੇ ਖੜ ਗਏ ਨਾਲ, ਇਹਨਾਂ ਨੂੰ ਤਕਲੀਫ ਹੋਣ ਲੱਗ ਗਈ ਬਈ ਇਹ ਬੰਦਾ ਕਿਉਂ ਸਾਹਮਣੇ ਚਿਹਰਾ ਲੈ ਕੇ ਆ ਰਿਹਾ, ਬਾਰ-ਬਾਰ ਕਿਉਂ ਆਉਂਦਾ ਏ।
ਕੰਮ ਕਰਨ ਦੇ ਛਿੱਤਰ ਪੈਂਦੇ ਜੀ, ਕੰਮ ਕਰਨ ਦੇ ਛਿੱਤਰ।
ਲਾਂਡਰਾ ਰੋਡ ਕਹਿੰਦੇ ਆਪਾਂ?
ਇਹ ਉਹਨੂੰ ਰੋਕਣ ਵਾਸਤੇ ਬਾਰ-ਬਾਰ ਬਾਰ-ਬਾਰ ਮੇਰੇ ਕਾਊਂਟਰ ਉੱਤੇ ਕੋਈ ਨਾ ਕੋਈ ਅਫਸਰ ਨੂੰ ਭੇਜਦੇ ਰਹਿੰਦੇ ਆ।
ਨਹੀਂ ਨਹੀਂ, ਲਾਡਾ ਨਹੀਂ, ਰਾਮਬਾਗ। ਰਾਮਬਾਗ ਰੋਡ ਹੈ ਜਿਹੜਾ, ਉਹਦੇ ਉੱਤੇ ਇੱਕ ਫਾਸਟ ਫੂਡ ਦੀ ਦੁਕਾਨ ਸੀ।
ਮੇਰੇ ਤੇ ਕਦੀ ਕੋਈ ਕੁਛ ਮੰਗਦਾ, ਕਦੀ ਕੁਛ ਮੰਗਦਾ, ਕਦੀ ਮੇਰੇ
ਅੱਛਾ ਜੀ।
ਸਪੈਸ਼ਲੀ ਉਹਨੂੰ ਟਾਰਗੇਟ ਕਰਕੇ ਐਮਸੀ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਜੀ, ਉਹਦਾ ਸਮਾਨ ਵਗੈਰਾ
ਤੇ ਲਿਫਾਫਾ ਭਰਾ ਕੇ ਲੈ ਕੇ ਚਲੀ ਜਾਂਦਾ ਸਮਾਨ ਦਾ, ਕਦੀ ਕੁਛ ਲੈ ਲੈ ਕੇ ਚਲੀ ਜਾਂਦਾ ਏ।
ਤੁਸੀਂ ਲਾਂਡਰਾ ਰੋਡ ਤੇ ਵੜ ਕੇ ਤਾਂ ਦੇਖੋ ਜੀ, ਪੰਜ ਪੰਜ ਫੁੱਟ ਟੋਏ ਹੈ।
ਚੁੱਕਣ ਗਏ ਸੀ ਜਿੱਥੇ ਲੋਕਾਂ ਨੇ ਵਾਪਸ ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ ਤੁਸੀਂ?
ਨਿੱਜਰ ਰੋਡ ਤੇ ਜਾ ਕੇ ਦੇਖੋ, ਕਰਨੇ ਵਾਲਾ ਕੰਮ ਕਿਸੇ ਨੇ ਕਰਿਆ?
ਸਰ, ਐਸ ਸਾਹਿਬ ਨੂੰ ਬਿਹਤਰ ਪਤਾ, ਦੀਪਕ ਜੀ ਹੈਗੇ ਸਾਡੇ ਡੀਲਿੰਗ ਜਾਂਦੇ ਆ ਜੀ
ਨਾ ਉੱਥੇ ਈਓ ਨੂੰ ਦਿਖੇ, ਨਾ ਗਗਨਮਾਨ ਨੂੰ ਦਿਖਦਾ, ਨਾ ਪ੍ਰਧਾਨ ਨੂੰ ਦਿਖਦਾ ਏ।
ਹਾਂਜੀ ਹਾਂਜੀ।
ਪ੍ਰਧਾਨ ਤਾਂ ਰਹਿੰਦੀ ਵੀ ਮੁੰਡੀਗੜ੍ਹ ਹੈ, ਕਰਨੇ ਵਾਲਾ
ਇੰਸਪੈਕਸ਼ਨ ਸਮੇਂ ਸਮੇਂ 'ਤੇ, ਉਹਨਾਂ
ਤੁਹਾਨੂੰ ਇਹ ਵੀ ਸਿਆਸ
ਕੰਮ ਕਰੇ।
ਤੋਂ ਪਤਾ ਲੱਗੂਗਾ ਬਿਹਤਰ ਤੁਹਾਨੂੰ
ਸਿਆਸੀ ਤੌਰ ਤੇ ਕਰਿਆ ਗਿਆ ਜਿਹੜਾ
ਕੀ
ਮੈਂ ਤਾਂ।
ਸਿਆਸੀ ਖੁੰਦਕ ਹੈ।
ਬਿਲਕੁਲ ਜੀ, ਸਿਆਸੀ ਸਟੰਟ ਹੈ, ਹੋਰ ਕੁਝ ਨਹੀਂ ਹੈ।
ਦੇਖੋ, ਇਸ ਮਸਲੇ ਨੂੰ ਲੈ ਕੇ ਇਹ ਚਰਚਾ ਦਾ ਵਿਸ਼ੇ ਹੈ ਕਿ ਹੋਰ ਵੀ ਬਹੁਤ ਸਾਰੇ ਆਰਡਰ
ਸਾਰਾ ਪੋਲੀਟੀਕਲ ਸਟੰਟ ਹੈ, ਹੋਰ ਕੱਖ ਵੀ ਨਹੀਂ ਹੈ।
ਕਹਿੰਦੇ ਆਪਣਾ ਕੰਮ ਕਰਦੇ, ਰੋਜੀ ਰੋਟੀ ਕਮਾਉਂਦੇ ਆ, ਖਾਂਦੇ ਨੇ ਵੀਰ ਜੀ, ਕੁਝ ਕਹਿੰਦੇ ਨਹੀਂ, ਕਿਸੇ ਕਰਦੇ ਨਹੀਂ ਹੈ।
ਹੋਏ ਹੈ ਛੇ ਮਹੀਨੇ ਪਹਿਲੇ, ਸਾਲ ਮਹੀਨੇ ਪਹਿਲੇ ਲੋਕਾਂ ਦੀ ਮਤਲਬ ਇਨਕਰੋਚਮੈਂਟ ਕੀਤੀ ਹੋਈ ਹੈ, ਬਟ
ਅਸੀਂ ਵੀ ਸਾਡੀ ਸਾਹਮਣੇ ਦੁਕਾਨ ਹੈ ਜਨਾਬ।
ਜੇ ਪੈਸੇ ਖਰਚ
ਜੀ ਸਰ।
ਸਪੈਸ਼ਲੀ ਉਸੇ ਬੰਦੇ ਨੂੰ ਟਾਰਗੇਟ ਕਰਨਾ, ਉਹਦਾ ਸਮਾਨ ਜ਼ਬਰਦਸਤੀ ਚੱਕ ਕੇ ਲੈ ਕੇ ਆਉਣਾ ਜਾਂ ਕੁਛ ਵੀ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਤੁਹਾਡਾ ਵਿਊ ਚਾਹੀਦਾ ਸੀ ਕਿ ਕੋਈ ਤੁਹਾਨੂੰ ਮਤਲਬ ਕੋਈ ਆਰਡਰ ਹੈ ਉੱਪਰੋਂ, ਮਤਲਬ ਹਾਈ ਕਮਾਂਡ ਦੇ ਜਾਂ ਕੋਈ ਕਿਸੇ ਦੇ, ਕਿ ਜਿਸ ਕਰਕੇ ਇਹ ਆਰਡਰ ਹੋਇਆ ਸਰ?
ਕੇ ਪ੍ਰਧਾਨ ਬਣ ਗਈ, ਦਾ ਮਤਲਬ ਹੈ ਸਮਾਨ ਚੱਕ ਲੂਗੀ, ਭੁੱਲ ਜਾਵੇ। ਛੇ ਮਹੀਨੇ ਕਰ ਲਵੇ ਰਾਜ ਕਰਨਾ।
ਸਰ, ਇਹੀ ਤਾਂ ਨਹੀਂ, ਇਹ ਹੁਣ ਮੇਨ ਬਾਜ਼ਾਰ ਹੈ, ਉਹਦਾ ਵੀ ਕਰਨ ਦੀ ਕਰ ਰਹੇ ਪਲੈਨਿੰਗ ਇਹ ਅੱਗੇ ਫਰਦਰ ਨੈਕਸਟ ਵੀਕ।
ਇਹ ਬਾਜ਼ਾਰ ਤੇ ਹੈ ਹੀ ਨਹੀਂ ਸਰ, ਉਹਦੇ ਅੰਦਰ ਹੈ, ਉਹ ਤੇ ਸਰ ਗਰਾਊਂਡ ਦੇ ਵਿੱਚ ਹੈ, ਉਹ ਉਹ ਗਰਾਊਂਡ ਦੇ ਵਿੱਚ ਲੱਗੀ ਹੋਈ ਹੈ ਉਹਦੀ ਉਹਦਾ ਉਹਦਾ ਜੀ ਠੇਲਾ।
ਹਾਂ। ਅੱਛਾ ਜੀ।
ਹਾਂਜੀ, ਹੁਣ ਨਾ ਉਹਦੇ ਨਾਲ ਕੋਈ ਪਾਰਕਿੰਗ ਦਾ ਕੋਈ ਸਮੱਸਿਆ ਆ ਰਹੀ ਹੈ, ਨਾ ਕੋਈ ਰੋਡ 'ਤੇ ਜਾਮ ਲੱਗ ਰਿਹਾ। ਸਪੈਸ਼ਲੀ ਉਹਨੂੰ ਹੀ ਟਾਰਗੇਟ ਕੀਤਾ ਗਿਆ ਜਿਹੜਾ ਮਤਲਬ ਪ੍ਰਸ਼ਾਸਨ ਵੱਲੋਂ, ਤੇ ਉਹਦੇ ਬਾਰੇ ਥੋੜ੍ਹਾ ਸਰ।
ਹੂੰ। ਦੀਪਕ ਜੀ ਦਾ ਹੈ ਨੰਬਰ ਤੁਹਾਡੇ ਕੋਲ ਸਰ? ਉਹੀ ਬ- ਬਿਹਤਰ ਇਹਦੇ ਬਾਰੇ ਦੱਸ ਸਕਣਗੇ ਸਰ, ਉਹ ਨਾਲ ਗਏ ਹੋਣਗੇ ਉੱਥੇ ਨਾਲ ਮੌਕੇ 'ਤੇ।
ਓਕੇ।
ਦੀਪਕ ਜੀ ਇੰਸਪੈਕਟਰ ਆਪਣੇ ਇਨਕਰੋਚਮੈਂਟ ਟੀਮ ਦੇ ਹੈੱਡ।
ਨਹੀਂ, ਦੀਪਕ ਜੀ ਦਾ ਨੰਬਰ ਨਹੀਂ ਸਰ, ਅਗਰ ਭੇਜ ਦੋਗੇ ਤਾਂ ਸਰ ਮੈਂ ਚੈੱਕ ਕਰ ਲਊਂਗਾ ਸਰ। ਹਾਂਜੀ,
ਹਾਂਜੀ ਹਾਂਜੀ, ਜੇ ਹੈ ਨੰਬਰ ਨਹੀਂ, ਮੈਂ ਉਹਨਾਂ ਨੂੰ ਸੈਂਡ ਕਰ ਦੇਣਾ ਤੁਹਾਨੂੰ।
ਓਕੇ ਸਰ, ਧੰਨਵਾਦ ਜੀ।
ਠੀਕ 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 ਠੀਕ।